ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ 8 ਵੱਜ ਕੇ ਮਾਰਨਿੰਗ ਦਾ ਟਾਈਮ ਆ, ਬੱਦਲ ਹੋਇਆ ਹੋਇਆ, ਮੀਂਹ ਪਤਾ ਨਹੀਂ ਕਦੋਂ ਪਊ। ਪਹਿਲਾਂ ਹਵਾ ਚੱਲਦੀ ਸੀ ਸਵੇਰੇ ਸਵੇਰੇ ਤੇ ਹੁਣ ਨਹੀਂ ਚੱਲਦੀ ਗੀ, ਤੇ ਪਤਾ ਨਹੀਂ ਮੀਂਹ ਪੈਣਾ ਜਾਂ ਨਹੀਂ ਪੈਣਾ। ਹੋਰ ਸੁਣਾਓ ਕੀ ਹਾਲ ਚਾਲ ਨੇ, ਠੀਕ ਠਾਕ ਹੋ? ਦਿਨ ਹੈਗਾ ਅੱਜ ਸੰਡੇ ਦਾ ਤੇ ਆਪਾਂ ਨੇ 8 ਕੁ ਵਜੇ ਥੋੜ੍ਹਾ ਜਿਹਾ ਕੰਮ ਕਰ ਲਿਆ, ਜ਼ਿਆਦਾ ਨਹੀਂ ਕਵਾਂਗੇ, ਥੋੜ੍ਹਾ ਜਿਹਾ ਕਰ ਲਿਆ। ਪਸ਼ੂ ਨਵਾਉਣੋਂ ਰਹਿ ਗਏ, ਉਦੋਂ ਲਾਈਟ ਨਹੀਂ ਸੀ, ਹੁਣ ਲਾਈਟ ਆ ਗਈ। ਜਦੋਂ ਮੈਂ ਨਹਾ ਲਈ ਉਦੋਂ ਲਾਈਟ ਆ ਗਈ। ਹਾਂ ਟਿੱਕੂ, ਟਿੱਕੀਏ, ਤੂੰ ਟਿੱਕੂ ਆ? ਟਿੱਕੂ, ਤੈਨੂੰ ਵੀ ਪਤਾ ਤੇਰਾ ਨਾਂ, ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਮੈਨੂੰ ਕਿਹੜੇ ਨਾਂ ਤੋਂ ਬੁਲਾਉਂਦੇ ਆ। ਤੇ ਬਾਹਰ ਆਪਣੇ ਝੋਨਾ ਲੱਗਦਾ, ਉਹਨਾਂ ਨੇ ਚਾਹ ਦੇਤੀ ਸੀਗੀ ਤੇ ਉਦੋਂ ਮੈਨੂੰ ਹਨਾ ਉਹ ਆਵਾਜ਼ਾਂ ਮਾਰਦੀਆਂ ਸੀ ਤੇ ਤੁਸੀਂ ਪਹਿਲਾਂ ਦੇਖ ਹੀ ਲਿਆ। ਹੁਣ ਨੈਕਸਟ ਡੇ ਹੋ ਗਿਆ, ਕੱਲ੍ਹ ਸੈਚਰਡੇ ਨੂੰ ਸ਼ਾਮ ਨੂੰ ਉਹ ਪਨੀਰੀ ਪੱਟ ਗਏ ਸੀ ਤੇ ਹੁਣ ਅੱਜ ਸੰਡੇ ਨੂੰ ਆਏ ਨੇ। ਅੱਜ ਤਰੀਕ ਕਿੰਨੀ ਹੋ ਗਈ? 30 ਹੋ ਗਈ। ਤੇ ਬੱਚਿਆਂ ਦਾ ਵੀ ਅੱਜ ਲਾਸਟ ਡੇ ਆ, ਕੱਲ੍ਹ ਸਕੂਲ ਚਲੇ ਜਾਣਗੇ। ਤੇ ਉਹ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਸੀ, ਦੀਦੀ ਆਜੋ ਵੀਡੀਓ ਨਹੀਂ ਬਣਾਣਾ, ਦੀਦੀ ਆਜੋ ਝੋਨਾ ਲਗਾਣਾ ਹੈ। ਮੈਂ ਇੱਥੇ ਝਾੜੂ ਲਾਉਂਦੀ ਸੀਗੀ, ਮੈਂ ਕਿਹਾ ਮੈਂ ਬਾਅਦ ਚ ਆਉਂਦੀ ਹਾਂ, ਥੋੜ੍ਹਾ ਜਿਹਾ ਕੰਮ ਕਰਕੇ ਫ੍ਰੀ ਹੋ ਕੇ ਆਉਂਗੀ। ਫ੍ਰੀ ਤਾਂ ਕਿੱਥੋਂ ਹੋਣਾ ਹਾਲੇ, ਹਾਲੇ ਤਾਂ ਕੰਮ ਸ਼ੁਰੂ ਹੋਣਾ, ਕਿਉਂਕਿ ਸਾਰਾ ਪਿਆ ਹਾਲੇ, ਦਲੀਆ ਕਾੜਾ ਸਾਰਾ ਕੁਝ ਕਰਨਾ। ਤੇ ਚਲੋ ਜੀ, ਆਪਾਂ ਉਹਨਾਂ ਦੀ ਥੋੜ੍ਹੀ ਜਿਹੀ ਵੀਡੀਓ ਕਲਿੱਪ ਲੈ ਆਉਂਦੇ ਹਾਂ, ਉਹਨਾਂ ਨੂੰ ਵਧੀਆ ਲੱਗਦਾ, ਬਹੁਤ ਖੁਸ਼ ਹੋਏ ਜਦੋਂ ਉਹਨਾਂ ਨੂੰ ਵੀਡੀਓ ਬਣਾਈ ਨਾ ਮੈਂ, ਬਹੁਤ ਜ਼ਿਆਦਾ ਖੁਸ਼ ਹੋਏ ਉਹ, ਤੁਸੀਂ ਦੇਖਿਆ ਹੀ ਆ। ਤੇ ਕੱਲ੍ਹ ਵੀ ਕਹਿ ਕੇ ਗਈਆਂ ਤੇ ਸ਼ਾਮ ਨੂੰ ਵੀ ਤੁਸੀਂ ਸਾਡੀ ਦੁਬਾਰਾ ਫੇਰ ਕੱਲ੍ਹ ਜਦੋਂ ਝੋਨਾ ਲਾਉਂਗੇ ਉਦੋਂ ਵੀਡੀਓ ਬਣਾਇਓ। ਮੈਂ ਕਿਹਾ ਜ਼ਰੂਰ ਬਣਾਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ, ਦੇਖਦੇ ਹਾਂ ਪਤਾ ਨਹੀਂ ਕਿੱਥੇ ਕੁ ਲਾਉਂਦੇ। ਮੈਨੂੰ ਲੱਗਿਆ ਸੀ ਗੇਟ ਕੋਲ ਲਾਉਣਗੇ ਤੇ ਆਪਾਂ ਵੀਡੀਓ ਬਣਾ ਲਾਂਗੇ। ਲੱਗੇ ਹੋਏ ਨੇ ਲਾਉਣ, ਗੇਟ ਕੋਲੇ ਤਾਂ ਲਾ ਕੇ ਗੱਬੇ 'ਚ ਲਾਉਂਦੇ ਆ। ਇਹ ਪੱਠੇ ਵੱਢਣ ਗਏ ਹੋਏ ਆ, ਦੂਰ ਲਾਉਂਦੇ ਆ। ਹੁਣ ਬੈਕ ਕੈਮਰੇ ਨਾਲ ਦਿਖਾਉਣੀ ਆ। ਬਹੁਤ ਮਿਹਨਤ ਕਰਨੀ ਪੈਂਦੀ ਆ, ਬਹੁਤ ਜ਼ਿਆਦਾ। ਤੁਸੀਂ ਦੂਰ ਚਲੇ ਗਏ।
लगा लो, मैं फिर आ जाऊँ। जब इधर लगाएंगे, उधर से आना, फिर इधर ਨੇੜੇ लगा लेना। ਗਰਮੀ ਬਹੁਤ ਜ਼ਿਆਦਾ ਆ, ਗੁੰਮਸ ਜੀ ਬਣੀ ਪਈ ਆ। ਪਤਾ ਨਹੀਂ ਮੀਂਹ ਮੂੰਹ ਪੈਣਾ, ਪਤਾ ਨਹੀਂ। ਨੈੱਟ ਤੇ ਰੋਜ਼ ਪੈਂਦਾ ਤੇ ਉੱਦਾਂ ਪੈਂਦਾ ਨਹੀਂਗਾ। ਬੱਦਲ ਤਾਂ ਹੋਇਆ ਹੋਇਆ, ਪੈ ਵੀ ਸਕਦਾ, ਪੈ ਵੀ ਨਹੀਂ ਸਕਦਾਗਾ, ਪਤਾ ਨਹੀਂ। ਬੱਦਲ ਤਾਂ ਹੈਗਾ ਖਾਸਾ ਸਾਰਾ। ਉਹਨਾਂ ਨੇ ਪੱਠੇ ਵੱਢ ਲਏ। ਪਹਿਲਾਂ ਤਾਂ ਮੈਂ ਚਾਹ ਪੀਣੀ ਆ, ਬਾਅਦ ਚ ਕੰਮ ਲੱਗਦੇ ਆ। ਦੁਬਾਰਾ ਵਾਲੀ ਚਾਹ ਪੀਣੀ ਆ, ਹਾਲੇ ਅੱਜ ਪੀਤੀ ਨਹੀਂ ਗਈ। ਹਾਂ ਪੂਰੀ ਨਹਾਉਣਾ ਰਹਿ ਗਿਆ ਇਹਨਾਂ ਦਾ, ਉਹ ਨਲਾਉਣਗੇ ਹੁਣ ਆ ਕੇ। ਲਾ ਮੈਂ ਜਦੇ ਲੱਗ ਜੂ। ਕੱਲ੍ਹ ਨੂੰ ਤਾਂ ਇਸ ਵੇਲੇ ਨੂੰ ਦੂਜਾ ਪੀਰੀਅਡ ਵੀ ਲੱਗ ਜੂ। ਕਿਆ ਵਜੇ ਵੈਨ ਆਊ?
ਆ ਜਾਓ ਅੱਜ।
ਕੱਲੇ ਆ ਗਿਆ। ਅੱਜ ਮੇਰਾ ਗਲਾ ਜਿਹਾ ਪਤਾ ਨਹੀਂ ਕਾਹਤੇ ਖਰਾਬ ਆ।
ਮੇਰਾ
ਤੇਰਾ ਵੀ ਆ, ਵੀਰੇ ਦਾ ਵੀ ਆ, ਸਾਰਿਆਂ ਦਾ ਹੀ ਹੋ ਗਿਆ। ਪਤਾ ਕਿਉਂ ਹੋਇਆ? ਸਾਡੇ ਨਾਲ ਰਾਤ ਠੱਗੀ ਵੱਜੀ ਬਾਹਲੀ ਵੱਡੀ, ਬਾਹਲੀ ਵੱਡੀ ਠੱਗੀ ਵੱਜ ਗਈ ਰਾਤ ਸਾਡੇ ਨਾਲ। ਅਸੀਂ ਸੌਂ ਗਏ, ਮਤਲਬ ਸੁੱਤੇ ਪਏ ਸੀ ਰਾਤ ਨੂੰ,
ਥੱਲੇ ਲੱਤ ਮਾਰ।
ਸੁੱਤੇ ਪਏ ਸੀਗੇ ਭਾਈ। ਸੁੱਤੇ ਪਿਆਂ ਤੇ ਕੀ ਹੋਇਆ ਬਈ, ਸਾਡਾ ਏਸੀ ਕੋਈ ਬੰਦ ਕਰ ਗਿਆ। ਉਹ ਕਹਿੰਦੇ ਮੈਂ ਤਾਂ ਕੀਤਾ ਨਹੀਂ। ਮੈਂ ਕਿਹਾ ਹੋਰ ਕੌਣ ਕਰ ਗਿਆ ਹਨਾ। 4 ਵਜੇ ਹਾਲ ਦਹਾਈ ਪਾਤੀ ਤਿੰਨਾਂ ਜਣਿਆਂ ਨੇ ਅਸੀਂ, ਮੈਂ ਵੀ, ਜੁਝਾਰ ਨੇ ਤੇ ਵੱਡੇ ਬੇਟੇ ਨੇ, ਪਰਮ ਨੇ ਵੀ। ਹਾਏ, ਕਿਹਨੇ ਬੰਦ ਕੀਤਾ ਏਸੀ? ਕੀ ਹੋ ਗਿਆ? ਲਾਈਟ ਚਲੀ ਗਈ, ਕੀ ਹੋ ਗਿਆ?
ਲਾਈਟ ਦੀ ਨਹੀਂ ਭੱਜੀ ਹੋਈ ਸੀ।
ਲਾਈਟ ਵੀ ਸੀਗੀ। ਜੁਝਾਰ ਉੱਠਿਆ, ਮੈਂ ਚੱਲ ਮੈਂ ਤਾਂ ਪਾਸਾ ਜਿਹਾ ਮਾਰ ਕੇ ਦੇਖਿਆ ਵੀ ਹਨਾ ਵੀ ਏਸੀ ਆਫ ਆ। ਮੈਂ ਚੱਲ ਲਾਈਟ ਚਲੀ ਗਈ ਹੋਣੀ ਆ, ਵੀ ਚੱਲ ਧਿਆਨ ਨਹੀਂ ਦਿੱਤਾ ਗਾ। ਜੁਝਾਰ ਨੇ ਤਾਂ ਉੱਠ ਕੇ ਦਹਾਈ ਪਾਤੀ, ਏਸੀ ਕਿਹਨੇ ਬੰਦ ਕੀਤਾ? ਮੇਰੇ ਸਿਰ ਦੇ ਵਿੱਚ ਪਸੀਨਾ ਚੋਵੇ, ਇੰਨੀ ਗਰਮੀ ਆਈ ਹੋਈ। ਹਾਏ ਰੱਬਾ। ਉਹ ਹੁਣ ਹਾਲੇ ਤੱਕ ਨਹੀਂ ਮੰਨੇ ਉਹ। ਦੇਖ ਲਓ, 8:30 ਹੋਣ ਵਾਲੇ ਹੋ ਗਏ। ਕਹਿੰਦੇ ਮੈਂ ਤਾਂ ਨਹੀਂ ਏਸੀ ਬੰਦ ਕਰਿਆ ਸੀ ਰਾਤ।
ਝੂਠ ਬੋਲਦੇ ਹੁੰਦਾ ਤੇ ਅਗਲਾ ਝੂਠ ਬੋਲਦੇ ਆ ਹਨਾ।
ਹਾਂ, ਅੱਖਾਂ ਚੱਕਾ ਨਹੀਂ ਪਾ ਸਕਦਾ।
ਅੱਖਾਂ ਚੱਕਣ ਪਾ।
ਅੱਜ ਉਹਨਾਂ ਨੇ ਚਾਹ ਵੀ ਨਹੀਂ ਅੰਦਰ ਬੈਠ ਕੇ ਪੀਤੀ, ਬਾਹਰ ਹਵਾ ਚੱਲਦੀ ਸੀ, ਉੱਥੇ ਬੈਠ ਕੇ ਚਾਹ ਪੀਤੀ। ਤੇ ਨਾ ਹੀ ਫਿਰ ਮੈਂ ਲੇਟ ਉੱਠੀ, 4 ਵਜੇ ਦੁਬਾਰਾ ਏਸੀ ਲਾ ਕੇ ਫਿਰ ਸੌਂ ਗਏ। ਫਿਰ ਮੈਂ 5:45 ਵਜੇ ਉੱਠੀ। ਮੈਨੂੰ ਤਾਂ ਲੱਗਿਆ ਸੀ ਸਾਰਾ ਕੰਮ ਲੇਟ ਹੋ ਜੂ, ਪਰ ਫਿਰ ਵੀ ਜਲਦੀ ਜਲਦੀ ਕਰ ਲਿਆ।
ਅੱਜ ਮੇਰਾ ਡੈਡੀ ਦੱਸ ਗਿਆ।
ਆਟਾ ਉਟਾ ਗੁੰਨ ਲਿਆ, ਸਬਜ਼ੀ ਬਣਾਤੀ। ਡੈਡੀ ਰੁੱਸਿਆ ਥੋੜੀ ਆ, ਕੰਮ ਕਰਦਾ ਫਿਰਦਾ, ਪੱਠੇ ਵੱਢ ਕੇ ਲੈ ਕੇ ਆਇਆ। ਜੁਝਾਰ ਦਾ ਡੈਡੀ ਰੁੱਸ ਕੇ ਸਰਜੂ ਉਹਦਾ ਕੰਮ ਕੌਣ ਕਰੂ ਜੁਝਾਰ? ਤਾਂ ਕੱਲ ਨੂੰ ਹੋਰ ਕੰਮ ਵਧਣਾ। ਲੈ ਆ ਜੁਝਾਰ ਨੂੰ, ਛੱਡਿਆ ਜੁਝਾਰ ਨੂੰ। ਲੈ ਫੜ ਦੁੱਧ ਪੀ।
ਉਹ ਮਲਾਈ ਆ।
ਅੱਜ ਮੇਰੀ ਬਾਂਹ ਤੇ ਛੱਡ ਦੇ, ਦੁੱਧ ਡੁੱਲ ਜੂ।
ਉਹ ਮਲਾਈ ਆ।
ਮਲਾਈ ਖਾਂਦੀ ਆ, ਦੁੱਧ ਤੇ ਹੀ ਆਊ ਮਲਾਈ।
ਚੁੱਪ ਜਾ ਆ ਮਲਾਈ।
ਜਾਂ ਦੁੱਧ ਡੁੱਲ ਜਾਣਾ। ਉਧਰ ਹੱਥ 'ਚ ਫੋਨ ਫੜਿਆ, ਜੇ ਮੈਂ ਫੋਨ ਛੱਡਤਾ ਫੋਨ ਫੁੱਟ ਜੂ।
ਆ ਭਾਈ ਮੈਂ
ਜਾਂ ਫੋਨ ਨਹੀਂ ਚੱਕ ਲਿਆ।
ਇਹਨੂੰ ਤੇ ਬੱਤਰੀ ਚ ਪਾ।
ਮੈਂ ਤਾਂ ਚਾਹ ਪੀ ਕੇ ਕੰਮ ਲੱਗਣਾ, ਸਾਰਾ ਕੰਮ ਲੇਟ ਆ।
ਇਹਦੀ ਐਨਰਜੀ ਡਾਊਨ ਆ ਤਾਂ ਪੀ ਲਈ।
ਗਲਾ ਜਿਹਾ ਪਤਾ ਨਹੀਂ ਕਿਉਂ ਖਰਾਬ ਹੋਇਆ ਪਿਆ।
ਮੈਨੂੰ ਸੀਟ ਦੀ ਹੋ ਗਈ।
ਯਾਰ ਤਾਂ ਸਕੂਲ ਜਾਣ ਤੋਂ ਪਹਿਲਾਂ ਹੋਏ ਜਾਂਦਾ ਹੁੰਦਾ। ਰੱਬ ਮੀਂਹ ਪਾ ਦੇਵੇ, ਇੰਨਾ ਬੱਦਲ ਲਈ ਖੜਾ।
ਤੇ ਲਓ ਜੀ, ਇੱਥੇ ਮੈਂ ਲੱਗੀ ਸੀਗੀ ਜੁਝਾਰ ਦੇ ਵਾਲ ਵਾਹੁਣ, ਕਿਉਂਕਿ ਉਹਨੇ ਜਾਣਾ ਕੱਲ੍ਹ ਸਕੂਲ, ਕਿਉਂ ਫਿਰ ਉਹਦੀ ਜਿਹੜੀ ਰੂਟੀਨ ਜਿਹੀ ਬਣ ਜੂਗੀ, ਹੈ ਨਾ। ਮੈਂ ਉਹਨੂੰ ਕਿਹਾ ਵੀ ਤੂੰ ਸਵੇਰੇ ਸਵੇਰੇ ਵਾਲ ਵਾਹ ਲਾ। ਉਹਨੇ ਬਹਾਨੇ ਮੇਰੇ ਕੋਲ ਲੱਖਾਂ ਮਾਰੇ ਵੀ ਮੈਂ ਨਹਾਉਣਾ ਆ, ਮੈਂ ਹਾਲੇ ਨਹੀਂ ਵਾਲ ਵਾਹੁਣੇਗੇ। ਅਤੇ ਮੈਂ ਕਿਹਾ ਵੀ ਨਹੀਂ, ਤੈਨੂੰ ਵਾਲ ਵਾਹੁਣੇ ਪੈਣੇ ਆ, ਵੀ ਨਹੀਂ ਸਵੇਰੇ ਸਕੂਲ ਜਾਣਾ ਆ ਤਾਂ ਫਿਰ ਤੇਰੇ ਜ਼ਿਆਦਾ ਕੁਲਝਾਂ ਪੈਣਗੀਆਂ, ਹੈ ਨਾ। ਫਿਰ ਤੇ ਸਵੇਰੇ ਸਵੇਰੇ ਚੀਕਾਂ ਮਾਰੇਗਾ, ਰੌਲਾ ਪਾਵੇਂਗਾ, ਜ਼ਿਆਦਾ ਟਾਈਮ ਲੱਗੂਗਾ। ਅਤੇ ਉਸ ਤੋਂ ਬਿਹਤਰ ਆ ਵੀ ਤੂੰ ਮੇਰੇ ਤੋਂ ਹੁਣੇ ਵਾਲ ਵਾਹ ਲਾ ਅਤੇ ਨਾਲੇ ਪੂਰਾ ਦਿਨ ਮੌਜ ਕਰੂਗਾ। ਅਤੇ ਇਹਨੂੰ ਵਾਲ ਵੂਲ ਵਾਹੁਣ ਦਾ ਸ਼ੌਂਕ ਬਿਲਕੁਲ ਨਹੀਂ ਹੈਗਾ, ਦੇਖ ਲਓ ਬਹਾਨੇ ਮਾਰਦਾ ਮੇਰੇ ਕੋਲੇ। ਮੈਂ ਇਹਨੂੰ ਕਹਿੰਦੀ ਹੁੰਦੀ ਵੀ ਹੈ ਨਾ, ਤੇਰੇ ਚੁੱਭਦੇ ਨਹੀਂ, ਖਾਜ ਨਹੀਂ ਹੁੰਦੀ ਹੈਗੀ ਤੈਨੂੰ, ਹੈ ਨਾ, ਵੀ ਇੰਨਾ ਪਸੀਨਾ ਆਉਂਦਾ ਵਾਲਾਂ ਵਿੱਚ? ਕਹਿੰਦਾ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਹੈਗਾ। ਤਾਂਹੀਓ ਤਾਂ ਇਹਦੇ ਵਾਲ ਟੁੱਟਦੇ ਨਹੀਂ ਹੈਗੇ, ਏਡੇ ਏਡੇ ਲੰਬੇ ਵਾਲ ਆ। ਅਤੇ ਆਪਣੇ ਮੇਰੇ ਵਰਗੀ ਦਿਨ 'ਚ ਵਿੱਚ ਦੋ ਤਿੰਨ ਵਾਰ ਕੰਘੀ ਫੇਰ ਲੈਂਦੀ ਆ ਅਤੇ ਫਿਰ ਇੰਨੇ ਟੁੱਟਦੇ ਆ, ਤਾਂਹੀਓ ਵਾਲ ਵਧੀਆ ਨਹੀਂ ਰਹਿੰਦੇ ਹੈਗੇ। ਅਤੇ ਮੈਂ ਵੀ ਸੋਚਿਆ ਸਰਦੀਆਂ ਵਿੱਚ ਜੁਝਾਰ ਵਾਂਗੂ ਨਾ ਵਾਲ ਵਾਹਿਆ ਹੀ ਨਹੀਂ ਕਰਨਗੇ, ਇੱਦਾਂ ਹੀ ਰੱਖਿਆ ਕਰਨੇ, ਵੱਡੇ ਵੱਡੇ ਹੋ ਜਾਣਗੇ। ਲਓ ਜੀ, ਬਹੁਤ ਮਿੰਨਤਾਂ ਤਰਲੇ ਕਰਨ ਤੋਂ ਬਾਅਦ, ਮੈਨੂੰ ਸਾਹ ਚੜਾਉਣ ਤੋਂ ਬਾਅਦ ਜੁਝਾਰ ਦੇ ਹੁਣ ਆਪਾਂ ਵਾਲ ਵਾਹੁਣ ਲੱਗ ਗਏ ਹਾਂ। ਅਤੇ ਅਸੀਂ ਵਿਹੜੇ ਵਿੱਚ ਬੈਠੇ ਸੀ, ਜਨਰੇਟਰ ਚੱਲੀ ਜਾਂਦਾ ਸੀਗਾ ਅਤੇ ਹੁਣ ਜਿਵੇਂ ਚੱਲਦਾ ਰੋਜ਼ ਚੱਲਦਾ ਰੋਜ਼ ਚੱਲਦਾ, ਬਸ ਫਿਰ ਹੁਣ ਆਦਤ ਲੱਗ ਗਈ ਆ। ਅਤੇ ਹੁਣ ਨਹੀਂ ਇੰਨੀ ਆਵਾਜ਼ ਲੱਗਦੀ, ਪਹਿਲੇ ਦਿਨ ਬਹੁਤ ਜ਼ਿਆਦਾ ਲੱਗੀ ਸੀਗੀ, ਹੁਣ ਨਹੀਂ ਇੰਨੀ ਲੱਗਦੀ ਗੀ। ਹੁਣ ਅੱਜ ਹਵਾ ਚੱਲਦੀ ਸੀ ਸਵੇਰੇ ਸਵੇਰੇ ਅਤੇ ਫਿਰ ਮੈਂ ਬਾਹਰ ਹੀ ਬੈਠ ਗਈ ਮੰਜੀ ਡਾਹ ਕੇ। ਮੈਂ ਕਿਹਾ ਚੱਲ ਆ ਜਾ ਇੱਥੇ, ਤੇਰੇ ਵਾਲ ਵਾਹੁੰਦੇ ਹਾਂ, ਹੈ ਨਾ। ਅਤੇ ਨਾਲੇ ਉਹ ਫਿਰਦੇ ਸੀਗੇ ਭਈਆਂ ਦੇ ਇੱਥੇ ਬੱਚੇ ਖੇਡਦੇ ਸੀਗੇ, ਇਹ ਵੀ ਦੇਖਦਾ ਸੀ ਉਹਨਾਂ ਨੂੰ। ਮੈਂ ਕਿਹਾ ਨਾਲੇ ਉਹਨਾਂ ਨਾਲ ਖੇਡ ਲਈ, ਨਾਲੇ ਵਾਲ ਵਾਹ ਲਾ। ਅਤੇ ਉਹ ਤਾਂ ਵਿਚਾਰੇ ਬਸ ਅੰਦਰ 2 ਕੁ ਮਿੰਟ ਆਏ ਸੀਗੇ, ਜਦੇ ਭੱਜ ਗਏ ਬਾਹਰ। ਅਤੇ ਇੱਥੇ ਹੁਣ ਆਪਾਂ ਲੱਗੇ ਹਾਂ ਜੁਝਾਰ ਦੇ ਵਾਲ ਵਾਹੁਣ। ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਚੈਨਲ 'ਤੇ ਪਹਿਲੀ ਵਾਰੀ ਆਉਂਦੇ, ਵੀਡੀਓ 'ਤੇ ਪਹਿਲੀ ਵਾਰੀ ਆਉਂਦੇ ਨੇ, ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਸਭ ਤੋਂ ਪਹਿਲਾਂ ਵਾਚ ਕਰੋ, ਸਭ ਤੋਂ ਪਹਿਲਾਂ ਲਾਈਕ ਕਰੋ, ਸਭ ਤੋਂ ਪਹਿਲਾਂ ਤੁਸੀਂ ਕਮੈਂਟਸ ਕਰੋ ਅਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਸੌਰੀ ਜੀ, ਮੇਰੀ ਆਵਾਜ਼ ਤੁਹਾਨੂੰ ਲੱਗਦੀ ਹੋਣੀ ਆ ਅੱਜ ਬਹੁਤ ਜ਼ਿਆਦਾ ਖਰਾਬ ਖਰਾਬ, ਕਿਉਂਕਿ ਮੇਰਾ ਗਲਾ, ਮੈਂ ਤੁਹਾਨੂੰ ਕਹਿ ਰਹੀ ਸੀ ਵੀ ਮੇਰਾ ਗਲਾ ਖਰਾਬ ਆ। ਇਹ ਵੀਡੀਓ ਹੈਗੀ ਆ ਸੰਡੇ ਦੀ ਅਤੇ ਮੰਡੇ ਨੂੰ ਵੀ ਕੁਛ ਚੰਗੀ ਤਰ੍ਹਾਂ, ਹੈ ਨਾ, ਜੁਝਾਰ ਸਕੂਲੇ ਚਲੇ ਗਿਆ, ਇੱਕ ਤਾਂ ਬਿਲਕੁਲ ਦਿਲ ਨਹੀਂ ਲੱਗਿਆ ਗਾ ਮੇਰਾ ਇਕੱਲੀ ਦਾ, ਹੈ ਨਾ, ਕੱਲ੍ਹ। ਅਤੇ ਨਾ ਹੀ ਪਤਾ ਨਹੀਂ ਇੱਕ ਐਨਰਜੀ ਜਿਹੀ ਹੈ ਨਹੀਂ ਸੀਗੀ, ਵੀਡੀਓ ਵੀ ਨਹੀਂ ਬਣਾਈ ਕੱਲ੍ਹ ਮੈਂ ਕੋਈ। ਸਵੇਰੇ ਸਵੇਰੇ ਥੋੜ੍ਹੀ ਜਿਹੀ ਵੀਡੀਓ ਕਲਿੱਪ ਲਈ ਸੀ, ਉਹ ਵੀ ਬਸ ਜੁਝਾਰ ਜਦੋਂ ਸਕੂਲ ਜਾਣ ਲੱਗਿਆ ਸੀ ਉਦੋਂ ਲਈ। ਉਸ ਤੋਂ ਬਾਅਦ ਬਿਲਕੁਲ ਵੀ ਕੈਮਰਾ ਔਨ ਨਹੀਂ ਕੀਤਾ ਗਾ। ਅਤੇ ਬਸ ਮੈਂ ਕੰਮ ਲੱਗੀ ਰਹੀ, ਕੰਮ ਲੱਗੀ ਰਹੀ ਅਤੇ ਉਹ ਤਾਂ ਫਿਰ ਰਾਤ ਨੂੰ ਜਾ ਕੇ ਪਤਾ ਲੱਗਿਆ ਵੀ ਫੀਵਰ ਹੋ ਗਿਆ, ਹੈ ਨਾ, ਖੰਘ ਬਹੁਤ ਜ਼ਿਆਦਾ ਹੋ ਗਈ, ਗਲਾ ਗੁਲਾ ਚੰਗੀ ਤਰ੍ਹਾਂ ਖਰਾਬ ਹੋਇਆ। ਅਤੇ ਲਓ ਜੀ, ਵਾਲ ਜੁਝਾਰ ਦੇ ਆਪਾਂ ਵਾਹ ਤੇ ਆ ਗੱਲਾਂ ਗੱਲਾਂ ਦੇ ਵਿੱਚ।
ਬਹੁਤ ਮਿੰਨਤਾਂ ਤਰਲਿਆਂ ਦੇ ਨਾਲ ਵਾਲ ਵਾਹੁੰਦਾ ਆ। ਜਦੋਂ ਸਕੂਲ ਜਾਣਾ, ਮੈਂ ਇਹਨੂੰ ਕਹਿੰਦੀ ਹੁੰਦੀ ਹਾਂ ਵੀ ਸਾਰ ਲਾ ਹੁਣ, ਇੱਦਾਂ ਹੀ ਪਟਕਾ ਬੰਨ੍ਹ ਲਾ। ਫਿਰ ਕਹੂਗਾ, ਨਾ ਮੰਮਾ, ਰੋਜ਼ ਵਾਹੋ, ਰੋਜ਼ ਵਾਹੋ। ਅਤੇ ਚਲੋ ਵਾਹੁਣੇ ਤਾਂ ਰੋਜ਼ ਚਾਹੀਦੇ ਆ, ਚੰਗੀ ਆਦਤ ਆ ਜਿਹੜੇ ਆਪਾਂ ਰੋਜ਼ ਵਾਲ ਵਾਹੁੰਦੇ ਹਾਂ ਨਾ, ਕਿਉਂਕਿ ਇਹ ਵਧੀਆ ਨਹੀਂ ਲੱਗਦੇ ਖਿਲਰੇ ਹੋਏ। ਪਤਾ ਨਹੀਂ ਜੁਝਾਰ ਨੂੰ, ਇੱਕ ਤਾਂ ਪਤਾ ਨਹੀਂ ਤਾਂ ਅੰਦਰ ਬੈਠਾ ਰਹਿੰਦਾ, ਇਹਨੂੰ ਪਸੀਨਾ ਬਹੁਤ ਘੱਟ ਆਉਂਦਾ ਹੈ ਨਾ, ਪਤਾ ਨਹੀਂ ਕੀ ਕਾਰਨ ਆ, ਇਹਨੂੰ ਵਾਲ ਵਾਹੁਣ ਦਾ ਬਿਲਕੁਲ ਵੀ ਮਨ ਨਹੀਂ ਕਰਦਾ ਵੀ ਮੈਂ ਵਾਲ ਵਾਹ ਲਾਂ। ਜੇ ਮੈਂ ਇਹਦੇ ਵਾਲ ਮਤਲਬ ਵਾਹੁੰਦੀ ਵੀ ਆ ਨਾ, ਬਹਾਨਾ ਲਾ ਕੇ ਵਾਹੁੰਦੀ ਵੀ ਅੱਜ ਆਪਾਂ ਕਿਤੇ ਜਾਣਾ ਆ ਤਾਂ ਵਾਲ ਵਾਹ ਲਾ। ਅਤੇ ਲਓ ਜੀ, ਪਸੀਨਾ ਬਹੁਤ ਅਤੇ ਵਾਲ ਜੁਝਾਰ ਦੇ ਦੋ ਦੋ ਦਿਨ ਤੋਂ ਬਾਅਦ ਇਹਨੇ ਵਾਹੇ ਸੀਗੇ ਅਤੇ ਟੁੱਟ ਗਏ ਇਹਦੇ ਵਾਲ ਕਾਫੀ ਜ਼ਿਆਦਾ।
ले बोलो कि हमारी वीडियो को लाइक कर दो, बोलो।
मेरा वीडियो को लाइक कर दो।
हाँ, ज़्यादा से ज़्यादा लाइक करो, ज़्यादा से ज़्यादा शेयर करो। हाँ। <laughs> आप भी इधर आ जाओ। ज़्यादा से ज़्यादा शेयर करो, लाइक करो, चैनल को सब्सक्राइब करो। आप देखते हो ਹੈਗੀ ਕੋਈ ਸਬਜ਼ੀ? ਕਰੇਲਾ ਨਹੀਂ ਲੱਗਦਾ। ਖੁਸ਼ ਹੋ ਗਈ। ਇੱਕੋ ਗੱਲ ਕਹੀ ਜਾਂਦੇ, ਲਾਈਕ ਕਰੀਜੀਏ, ਲਾਈਕ ਕੀਜੀਏ। बनाए रोटी?
ਚਾਹ ਦੇ ਘੁੱਟ, ਜਾਨੂੰ ਮੈਂ ਦਵਾਈ ਪਾ ਦਾਂ ਇਹਨਾਂ 'ਚ।
ਮੀਂਹ ਪਊ।
ਤੇ ਲਓ ਜੀ, ਬਾਹਰ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਮਾਰਨ ਤੋਂ ਬਾਅਦ, ਵੀਡੀਓ ਬਣਾਉਣ ਤੋਂ ਬਾਅਦ ਆ ਗਏ ਆਪਾਂ ਕਿਚਨ ਦੇ ਵਿੱਚ। ਇਹ ਮੰਗਦੇ ਸੀ ਚਾਹ, ਮੈਂ ਇਹਨਾਂ ਨੂੰ ਕਿਹਾ ਚਾਹ ਨਹੀਂ ਪੀਣੀ ਗੀ, ਰੋਟੀ ਖਾਓ। ਰੋਟੀ ਬਣਾਈ, ਰੋਟੀ ਖਾਧੀ ਤੇ ਉਸ ਤੋਂ ਬਾਅਦ ਮੈਂ ਚੱਕ ਲਿਆ ਝਾੜੂ, ਕਿਉਂਕਿ ਸਾਰਾ ਕੰਮ ਅੰਦਰਲਾ ਰਹਿੰਦਾ ਸੀ, ਬਾਹਰਲਾ ਸਾਰਾ ਨਿਬੜ ਗਿਆ ਸੀ। ਤੇ ਫਿਰ ਰੋਟੀ ਖਾਣ ਤੋਂ ਬਾਅਦ ਆਪਾਂ ਝਾੜੂ ਚੱਕ ਲਿਆ, ਝਾੜੂ ਲਾਵਾਂਗੇ ਤੇ ਝਾੜੂ ਲਾਉਣ ਤੋਂ ਬਾਅਦ ਸਾਰੇ ਘਰ ਦੇ ਜਿਹੜੇ ਕੰਮ ਆ ਉਹ ਸਮਾਪਤ ਕਰਨੇ ਆ ਆਪਾਂ ਨੇ, ਕਿਉਂਕਿ ਕੰਮ ਜਿਹੜੇ ਘਰ ਦੇ ਆ ਨਾ ਕਦੇ ਵੀ ਨਹੀਂ ਮੁੱਕਦੇ ਹੈਗੇ। ਤੇ ਮੁੱਕਦੇ ਉਦੋਂ ਆ ਜਦੋਂ ਬੰਦਾ ਬਿਮਾਰ ਹੁੰਦਾ ਆ, ਫਿਰ ਭਾਵੇਂ ਸਾਰਾ ਕੁਛ ਖਰਾਬ ਹੋ ਜੇ। ਜਦੋਂ ਕੰਮ ਹੀ ਨਹੀਂ ਹੁੰਦਾ ਹੈਗਾ, ਫਿਰ ਪਏ ਰਹੋ ਬਸ ਚੁੱਪ ਕਰਕੇ। ਤੇ ਲਓ ਜੀ, ਅੰਦਰ ਝਾੜੂ ਲਾਤਾ। ਝਾੜੂ ਲਾਉਣ ਤੋਂ ਬਾਅਦ ਮੈਂ ਪੋਚਾ ਨਹੀਂ ਸੀ ਲਾਇਆ, ਪੋਚਾ ਲਾਇਆ ਜੁਝਾਰ ਨੇ। ਉਹ ਕਹਿੰਦਾ ਮੰਮਾ ਮੈਂ ਲਾਊਂਗਾ, ਤੇ ਮੈਂ ਵੀ ਉਹਨੂੰ ਕਿਹਾ ਵੀ ਤੂੰ ਅੱਜ ਪੋਚਾ ਲਾ ਦੇ ਵੀਰਾ ਬਣ ਕੇ। ਤੇ <laughs> ਬਸ ਮੈਂ ਉਹਨੂੰ ਕਿਹਾ, ਮੈਂ ਲਾਲਚ ਦਿੱਤਾ ਵੀ ਅੱਜ ਤੇਰਾ ਲਾਸਟ ਡੇ ਆ ਨਾ, ਵੀ ਤੂੰ ਸਕੂਲ ਚੱਲ ਜਾਣਾ ਕੱਲ੍ਹ, ਵੀ ਮੇਰੀ ਹੈਲਪ ਕਰ ਲੈ, ਜਿੰਨਾ ਤੇਰਾ ਦਿਲ ਕਰਦਾ ਮੇਰੀ ਹੈਲਪ ਕਰ ਦੇ, ਹੈ ਨਾ। ਚਲੋ ਉਹਨੇ ਮੇਰੀ ਹੈਲਪ ਕੀਤੀ, ਸਾਰੇ ਘਰ ਦੇ ਵਿੱਚ ਪੋਚਾ ਲਾਤਾ। ਬਹੁਤ ਵਧੀਆ ਪੋਚਾ ਲਾ ਦਿੰਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਉਹ ਛੋਟਾ ਆ। ਤੇ ਆਪਾਂ ਬੱਚਿਆਂ ਨੂੰ ਕੰਮ ਸਿਖਾਉਣਾ ਚਾਹੀਦਾ। ਤੇ ਸਾਡੇ ਤਾਂ ਜੁਝਾਰ ਦੇ ਸਕੂਲੇ ਇਹ ਵੀ ਕਹਿੰਦੇ ਆ, ਹੈ ਨਾ, ਟੀਚਰਸ ਉਹਨੂੰ ਕਹਿੰਦੇ ਆ ਵੀ ਆਪਣੇ ਮੰਮੀ ਡੈਡੀ ਨਾਲ ਕੰਮ ਕਰਦੇ ਹੋਏ ਸਾਨੂੰ ਵੀਡੀਓ ਕਲਿੱਪ ਭੇਜਦੇ ਰਿਹਾ ਕਰੋ। ਤੇ ਮੈਂ ਤਾਂ ਜੁਝਾਰ ਨੂੰ ਕਹਿੰਦੀ ਹੁੰਦੀ ਹਾਂ ਵੀ ਕਰ ਦੇ ਚੱਕ ਕੇ ਬਲੌਗ ਸ਼ੇਅਰ, ਹੈ ਨਾ, ਮੈਡਮ ਆਪਣੀ ਨੂੰ ਵੀ ਦਿਖਾ ਮੈਂ ਕਿੰਨਾ ਕੰਮ ਕਰਦਾ ਆ।
ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਣੇ ਬੱਚੇ ਸਾਰਾ ਘਰ ਦਾ ਕੰਮ ਕਰ ਲੈਂਦੇ ਆ ਤੇ ਆਪਣੇ ਜੋਗਾ ਖਾਣ ਨੂੰ ਵੀ ਬਣਾ ਲੈਂਦੇ ਆ ਜੋ ਕੋਈ ਦਿਲ ਕਰੇ। ਜੁਝਾਰ ਮੈਨੂੰ ਚਾਹ ਵੀ ਬਣਾ ਕੇ ਦੇ ਦਿੰਦਾ ਹੁੰਦਾ ਜੇ ਕਦੇ ਕਦੇ ਮੈਂ ਉਹਨੂੰ ਕਹਿ ਦੇਵਾਂ ਚਾਹ ਬਣਾ ਦੇ ਨਾ। ਤੇ ਹੁਣ ਥੋੜ੍ਹੀ ਘੱਟ ਬਣਾਉਂਦਾ ਗਰਮੀ ਕਰਕੇ, ਇੱਕ ਮੈਂ ਵੀ ਘੱਟ ਕਹਿੰਦੀ ਹਾਂ। ਤੇ ਇੰਡਕਸ਼ਨ 'ਤੇ ਬਣਾ ਦਿੰਦਾ ਸੀ ਤੇ ਗੈਸ 'ਤੇ ਬਹੁਤ ਮੈਂ ਉਹਨੂੰ ਕਹਿੰਦੀ ਵੀ ਨਹੀਂ ਹੈਗੀ ਗੈਸ ਲਾ ਹੈ ਨਾ, ਕਿਉਂਕਿ ਗੈਸ ਦਾ ਖਤਰਾ ਹੁੰਦਾ ਹੈ, ਇੰਡਕਸ਼ਨ ਦੀ ਤਾਂ ਇੱਕ ਸੁੱਚ ਹੀ ਲਾਉਣੀ ਹੁੰਦੀ ਆ। ਤੇ ਲਓ ਜੀ, ਹੁਣ ਜੁਝਾਰ ਲਾਉਂਦਾ ਪੋਚੇ ਤੇ ਆਪਾਂ ਧੋਵਾਂਗੇ ਕੱਪੜੇ। ਤੇ ਮੈਂ ਇੱਥੇ ਇਹਨਾਂ ਨੂੰ ਕਿਹਾ ਸੀ ਵੀ ਆਹ ਨਾ ਚਲੋ ਦੂਜਾ ਮੋਟਰਸਾਈਕਲ ਤਾਂ ਮੈਂ ਸਾਈਡ 'ਤੇ ਕਰ ਦਿੰਦੀ ਹਾਂ, ਬੁਲਟ ਮੇਰੇ ਤੋਂ ਸਾਈਡ 'ਤੇ ਨਹੀਂ ਹੁੰਦਾ ਗਾ, ਨਾ ਮੈਂ ਕਦੇ ਹੱਥ ਲਾਇਆ ਉਹਨੂੰ, ਕੋਸ਼ਿਸ਼ ਵੀ ਨਹੀਂ ਕੀਤੀ ਕਦੇ। ਤੇ ਦੂਜਾ ਸਿਟੀ 100 ਤਾਂ ਮੈਂ ਆਸੇ ਪਾਸੇ ਕਰ ਦਿੰਦੀ ਹਾਂ ਰੋੜ ਕੇ। ਤੇ ਉਹਨਾਂ ਨੇ ਨਹੀਂ ਕੀਤਾ, ਪਤਾ ਨਹੀਂ ਜਨਰੇਟਰ ਚੱਲਦਾ ਸੀ, ਸੁਣਿਆ ਨਹੀਂ ਗਾ, ਪਤਾ ਨਹੀਂ ਰੱਬ ਜਾਣੇ ਨਾ। ਪਰਮ ਨੇ ਵੀ ਨਹੀਂ ਸੁਣੀ ਮੇਰੀ ਗੱਲ, ਉਹ ਵੀ ਅੰਦਰ ਆਪਦਾ ਆਰਾਮ ਨਾਲ ਪਿਆ ਸੀਗਾ। ਸੰਡੇ ਦਾ ਦਿਨ ਸੀ, ਉਹਨੇ ਸੌਣਾ ਸੀਗਾ ਤੇ ਉਹ ਸੌਂ ਗਿਆ ਆਪਦਾ। ਅਸੀਂ ਲੱਗੇ ਸੀ ਮਾਂ ਪੁੱਤ ਕੰਮ ਕਰਨ। ਤੇ ਅੱਜ ਮੇਰਾ ਦਿਲ ਕੀਤਾ ਵੀ ਆਪਾਂ ਬਾਹਰ ਮੋਟਰ 'ਤੇ ਕੱਪੜੇ ਘਚੋਲ ਕੇ ਲੈ ਕੇ ਆਵਾਂਗੇ। ਮੈਂ ਇਹਨਾਂ ਨੂੰ ਬਹੁਤ ਕਿਹਾ ਸੀਗਾ ਵੀ ਜਦੋਂ ਮਿਸਤਰੀ ਲੱਗਿਆ ਸੀ ਨਾ ਵੀ ਬਾਹਰ ਫਰਸ਼ ਬਣਾ ਦਿਓ ਉੱਥੇ ਕੱਪੜੇ ਧੋਣ ਨੂੰ, ਮੇਰੀ ਕਿਸੇ ਨੇ ਸੁਣੀ ਨਹੀਂ, ਕਹਿੰਦੇ ਰਹਿਣ ਦੇ, ਉੱਥੇ ਫਿਰ ਆ ਜਾਂਦਾ ਸੱਪ ਵਗੈਰਾ ਹੈ ਨਾ, ਵੀ ਤੂੰ ਇੱਥੇ ਧੋ ਕੇ ਉੱਥੇ ਘਚੋਲ ਲਿਆ ਕਰੋ, ਕੋਈ ਗੱਲ ਨਹੀਂ, ਕੋਈ ਇਹੋ ਜਿਹਾ ਵੀ ਰਹਿਣ ਦਿਓ ਬਾਹਰ ਹੈ ਨਾ, ਚੰਗਾ ਵੀ ਨਹੀਂ ਲੱਗਦਾ। ਤੇ ਮੈਂ ਕਿਹਾ ਚਲੋ ਠੀਕ ਆ ਜੀ, ਆਪਾਂ ਇੱਥੇ ਧੋ ਲੈਂਦੇ ਹਾਂ ਤੇ ਧੋ ਕੇ ਬਾਲਟੀ ਦੇ ਵਿੱਚ ਪਾ ਕੇ ਬਾਹਰ ਜਾ ਕੇ ਘਚੋਲ ਕੇ ਲੈ ਕੇ ਆਵਾਂਗੇ। ਤੇ ਕਾਫੀ ਟਾਈਮ ਬਾਅਦ ਮੈਂ ਹੱਥ ਨਾਲ ਕੱਪੜੇ ਧੋਤੇ ਤੇ ਮੈਨੂੰ ਪਤਾ ਲੱਗ ਗਿਆ ਵੀ ਮੈਂ ਨਹੀਂ ਧੋ ਸਕਦੀ ਹੱਥ ਨਾਲ ਕੱਪੜੇ, ਕਿਉਂਕਿ ਮੈਂ ਥੱਕ ਬਹੁਤ ਜ਼ਿਆਦਾ ਗਈ ਸੀ ਕੱਪੜੇ ਧੋਣ ਤੋਂ ਬਾਅਦ। ਫਿਰ ਮੈਂ ਪਸ਼ੂ ਵੀ ਨਵਾਏ ਸੀਗੇ। ਤੇ ਲਓ ਜੀ, ਹੁਣ ਕੱਪੜੇ ਧੋਤੇ ਗਏ ਤੇ ਇੱਥੇ ਘਚੋਲ ਕੇ ਲੈ ਕੇ ਜਾਵਾਂਗੇ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਪਲੀਜ਼ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।